ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਨਮੱਤੇ ਨਗਰ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ, ਤੇ ਸਰਾਂਵਾਲੀ ਪਿੰਡ ਦੇ ਵਿੱਚ ਅਜੇ ਵੀਰ ਦੇ ਘਰੇ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਇੱਕ ਵਿਖਾਉਣਾ ਮਿੱਤਰੋ, ਚੰਗੇ ਦੁੱਧ ਦੀ ਮਾਲਕਣ ਗਾਂ ਵਿਖਾਉਣੀ ਆ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਵਾਂ ਸੂਆ ਵਾ, ਕੀ ਬਾਈ ਡਿਮਾਂਡ ਕਰਦਾ, ਸਾਰੀ ਗੱਲਬਾਤ ਆਪਾਂ ਅਜੇ ਵੀਰ ਦੇ ਨਾਲ ਕਰ ਲੈਂਦੇ ਆ। ਆਓ ਮਿਲਦੇ ਆ। ਅਜੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ ਵਧੀਆ, ਕਿਰਪਾ ਵਾਹਿਗੁਰੂ ਜੀ।
ਸਿਹਤਾਂ ਤੇ ਪਰਿਵਾਰ? ਚਲੋ ਸ਼ੁਕਰ ਆ ਬਾਈ। ਅੱਛਾ ਅਜੇ ਬਾਈ, ਅੱਜ ਗਾਂ ਵਿਖਾਉਣੀ ਆਪਾਂ ਇੱਕ ਹਨਾ, ਤੇ ਪਹਿਲਾਂ ਤਾਂ ਐਂ ਦੱਸੀ ਵੀਰ, ਸੂਆ ਕਿੰਨਵਾਂ ਇਹ?
ਹਾਂਜੀ। ਸੂਆ ਵੀਰੇ ਤੀਜਾ।
ਤੀਜਾ ਸੂਆ ਸੂਈ ਆ ਹੈ।
ਹਾਂਜੀ।
ਕਿੰਨੇ ਟਾਈਮ ਹੋ ਗਿਆ ਵੀਰੇ ਇਹਨੂੰ ਸੂਈ ਨੂੰ?
ਵੀਰੇ ਪੈਂਤੀ ਤੋਂ ਅਠੱਤੀ ਦਿਨ ਹੋ ਗਏ ਇਹਨੂੰ।
ਠੀਕ ਹੈ। ਬੱਚਾ ਆਂਦਾ ਵੀਰੇ?
ਬੱਚਾ ਐਕਸਪਾਇਰ ਹੋ ਗਿਆ ਜੀ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ।
ਤੇ ਅੱਛਾ ਦੁੱਧ ਕਿੰਨੇ ਤੇ ਚੱਲਦੀ ਆ ਵੱਡੇ ਬਾਈ?
ਦੁੱਧ ਵੀਰੇ ਹੁਣ ਹੈਗਾ ਇਹ ਥੱਲੇ ਅਠਾਰਾਂ ਤੋਂ ਉੱਨੀ ਲੀਟਰ ਤਿਆਰ ਹੈ ਜੀ।
ਠੀਕ ਆ ਵੀ, ਐਨ ਕੰਡੇ ਵਾਲਾ ਹੈ।
ਹਾਂਜੀ ਬਾਈ,
ਥਣ ਤੁਹਾਨੂੰ ਬਹੁਤ ਚੰਗਾ, ਚਵਾਈ ਬਹੁਤ ਚੰਗੀ ਹੋਣੀ ਹੈ ਨਾ।
ਬਹੁਤ ਪੋਲੀ ਹੈ ਜੀ ਕਰਮ ਵਾਲੀ।
ਹੂੰ, ਥਣ ਹੀ ਚੰਗਾ ਲੱਗਾ ਕਰਮ ਵਾਲੀ ਨੂੰ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਚੋਣ ਚਾਣ ਚੰਗਾ ਵਾ ਹੈ, ਤੇ ਸੀਲ ਆ ਚੋਣ ਚਾਣ ਨੂੰ ਜਿਹੜਾ ਮਰਜ਼ੀ ਚੋਈ ਜਾਵੇ।
ਹਾਂ ਜੀ ਬਿਲਕੁਲ, ਬਹੁਤ ਠੰਡੀ ਸੀ, ਭਾਵੇਂ ਤਿੰਨ ਵਾਰੀ ਚਲੋ ਜੀ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ।
ਅੱਛਾ ਕੀ ਰੇਟ ਕਰਾਂਗੇ ਜੀ ਵੀਰੇ?
ਰੇਟ ਵੀਰੇ ਦਾ ਪੈਂਹਠ ਹਜ਼ਾਰ ਰੁਪਈਆ ਜੀ।
ਦੇਣੀ ਕਿੱਥੇ ਕੋਈ, ਵੇਚਣ ਦਾ ਕਿੱਥੇ ਇਰਾਦਾ ਹੈ ਨਾ ਆਈਡੀਆ ਜਿਹਾ? ਹਾਂ ਨਾ
ਚੱਲ ਦੋ ਹਜ਼ਾਰ ਘੱਟ ਕਰ ਲਾਂਗੇ ਆਪਾਂ, ਦੋ ਹਜ਼ਾਰ
ਨਹੀਂ ਦੋ ਨਾਲ ਨਹੀਂ, ਖੁੱਲ ਕੇ ਕਹਿ ਦੇ ਆ, ਕਹਦੇ ਵੀ ਇੰਨੇ ਦੀ ਦੇਣੀ ਆ ਜਿਸ ਤੈਨੂੰ ਬਸ ਵੀ ਸੱਠ, ਬਸ ਸੱਠ ਦੀ ਝਾਕ ਕਰਦਾ ਤੂੰ, ਕੋਈ ਨਾ ਚਲ ਮੌਕੇ ਤੇ ਮਾਣ ਤਾਣ ਤਾਂ ਹੋ ਜਾਊਗਾ।
ਚੱਲ ਇਕਾਹਠ ਦੀ ਦੇ ਦਾਂਗੇ ਬਾਈ। ਹਾਂਜੀ ਕੋਈ ਗੱਲ ਨਹੀਂ।
ਕੱਢੀ ਬਾਹਰ ਨੂੰ ਤੋਰੀ ਵੀਰੇ ਜੀ ਵੀਰੇ, ਤੋਰੀ ਭਰਾ ਨੂੰ ਖੋਲੀ ਮਤ। ਲੈ ਵੀ ਮਿੱਤਰੋ, ਅਠਾਰਾਂ ਉੱਨੀ ਲੀਟਰ ਐਨ ਕੰਡੇ ਵਾਲਾ ਇਹਦੇ ਥੱਲੇ ਤਿਆਰ ਆ, ਕਰਮ ਵਾਲੀ ਦੇ ਥੱਲੇ ਲੇਵਾ ਲੂਵਾ ਬੜਾ ਪੱਖ ਮਜ਼ਬੂਤ ਆ ਐਨ ਮਿੱਤਰੋ। ਕਹਿੰਦਾ ਦੋ ਘੰਟੇ ਚਵਾਈ ਤੋਂ ਲੇਟ ਹੋਈ ਆ ਤੇ ਗਾਂ ਦੱਸਦੀ ਆ ਵੀ ਮੇਰੇ ਥੱਲੇ ਦੁੱਧ ਹੈਗਾ। ਲਿਆ ਵੀਰੇ, ਮੋੜ ਲਿਆ ਜੇ ਬਾਈ। ਦੇਖ ਸਕਦੇ ਆ ਮਿੱਤਰੋ ਇਹਨੂੰ ਤੇ ਕਰਮ ਵਾਲੀ ਨੂੰ ਥਣ ਥੁਣ ਦੂਰਾ ਲੱਗਾ, ਦੁੱਧ ਵਾਲੇ ਬੰਦੇ ਦੇ ਫੁੱਲ ਕੰਮ ਦੀ ਵਹਿੜ ਆ, ਕਿਉਂਕਿ ਬਈ ਇਹੋ ਜੀ ਗਾਂ ਜੇ ਆਪਾਂ ਦੁੱਧ ਪੀ ਕੇ ਵੀ ਵੇਚਣੀ ਹੋਵੇ ਤਾਂ ਤੋਕੜ ਗੱਭਣ ਕਰਕੇ ਵੀ ਪਚਵੰਜਾ ਹਜ਼ਾਰ ਦੀ ਟੌਰਾਂ ਨਾਲ ਵਿਕ ਜਾਂਦੀ ਹੁੰਦੀ ਆ। ਤੇ ਜਦੋਂ ਤੁਸੀਂ ਦੁੱਧ ਪੀ ਗਏ ਤੂੰ ਗੱਭਣ ਕਰਾ ਲਿਓ, ਤਿੰਨ ਮਹੀਨੇ ਦੀ ਚੈੱਕ ਹੋ ਗਈ, ਪੰਦਰਾਂ ਕਿਲੋ ਦੁੱਧ ਵੀ ਹੋਇਆ। ਤੇ ਇਹਨੇ ਮਿੱਤਰੋ ਜਿਹੜਾ ਨੇੜੇ ਮਾਰਨਾ ਕੰਮ, ਤੁਸੀਂ ਆਪ ਸਿਆਣੇ ਆ। ਥਣ ਥੁਣ ਬਹੁਤ ਚੰਗਾ ਲੱਗਾ ਹੋਇਆ, ਬਰੀਕੀ ਚੰਗੀ ਆ ਜਿੰਨੀ ਹੈਗੀ, ਦੇਖ ਸਕਦੇ ਹੋ ਤੁਸੀਂ ਗਾਂ ਦੇ ਥੱਲੇ। ਥਾਂ ਥੂ ਵੀ ਬਾਕੀ ਪੋਲਾ ਬਾਈ ਦਾ ਥੱਲੇ ਹਨਾ, ਥਾਂ ਥੂ ਵਧੀਆ ਰੱਖਿਆ ਬਾਈ ਨੇ, ਗੱਲਾਂ ਦੀਆਂ ਗੱਲਾਂ।
ਹਾਂਜੀ।
ਹੂੰ, ਲੈ ਬਾਈ, ਚਵਾਈ ਤਾਂ ਬਹੁਤ ਮੋਟੀ ਹੋਣੀ ਹਨਾ ਬਾਈ।
ਹਾਂ ਧਾਰ ਬਹੁਤ ਪੋਲੀ ਵੀਰੇ।
ਹੂੰ ਹੂੰ। ਅਜੇ ਨੰਬਰ ਕਿੰਨਾ ਸੀ ਵੀਰੇ ਆਪਣਾ?
ਅਠਾਸੀ ਸੱਤ ਪੱਚੀ ਤਿਹੱਤਰ ਅੱਠ ਸੌ ਚਾਲੀ।
ਹੂੰ, ਇੱਕ ਵਾਰੀ ਹੋਰ ਬੋਲ ਦੀ ਵੀਰੇ
ਅਠਾਸੀ ਸੱਤ ਪੱਚੀ ਤਿਹੱਤਰ ਅੱਠ ਸੌ ਚਾਲੀ।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਤੁਸੀਂ ਮਿੱਤਰੋ ਕਰ ਸਕਦੇ ਆ ਰਾਬਤਾ ਕਾਇਮ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾ ਦਿੱਤਾ ਆਪਾਂ। ਤੇ ਪਿੰਡ ਸਰਾਂਵਾਲੀ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਸਰਾਂਵਾਲੀ ਪਿੰਡ ਆ, ਤੇ ਅਜੇ ਵੀਰ ਦੇ ਕੋਲ ਇਹ ਗਾਂ ਖੜੀ ਹੋਈ ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ।